ਅੰਮ੍ਰਿਤਸਰ ਤੋਂ ਪਿੰਡ ਮਾਹਲ ਨੂੰ ਜੁੜਦਾ ਇੱਕ ਪੁਰਾਣਾ ਪੁਲ ਅੱਜ ਮੌਤ ਦੇ ਖੂਹ ਵਿੱਚ ਤਬਦੀਲ ਹੋ ਚੁੱਕਾ ਹੈ। ਸੜਕ ਹਾਦਸਿਆਂ ਦੀ ਲੰਮੀ ਲੜੀ ਇਸ ਪੁਲ ਨਾਲ ਜੁੜੀ ਹੋਈ ਹੈ, ਜਿੱਥੇ ਕਈ ਨੌਜਵਾਨ ਆਪਣੀ ਜਾਨ ਗੁਆ ਚੁੱਕੇ ਹਨ। ਪੁਲ ਦਾ ਨਵੀਨੀਕਰਨ ਪਿਛਲੇ ਲੰਮੇ ਸਮੇਂ ਤੋਂ ਅਧੂਰਾ ਪਿਆ ਹੈ। ਹਲਕਾ ਅਟਾਰੀ ਦੇ ਐਮਐਲਏ ਜਸਵਿੰਦਰ ਸਿੰਘ ਰਮਦਾਸ, ਹਲਕਾ ਪੱਛਮੀ ਦੇ ਵਿਧਾਇਕ ਜਸਬੀਰ ਸਿੰਘ ਸੰਧੂ ਅਤੇ ਮੌਜੂਦਾ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਇਸ ਮਾਮਲੇ ਤੇ ਚੁੱਪ ਹਨ। ਸਰਕਾਰ ਵੱਲੋਂ ਵਿਕਾਸ ਦੇ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾ ਰਹੇ ਹਨ, ਪਰ ਜਦੋਂ ਗੱਲ ਜ਼ਮੀਨੀ ਹਕੀਕਤ ਤੇ ਆਉਂਦੀ ਹੈ ਤਾਂ ਇਲਾਕੇ ਦੇ ਵਾਸੀਆਂ ਨੂੰ ਸਿਰਫ ਨਿਰਾਸ਼ਾ ਹੱਥ ਲੱਗਦੀ ਹੈ। ਇਸ ਪੁਲ ਦੀ ਖਸਤਾ ਹਾਲੀ ਨਾ ਸਿਰਫ ਆਵਾਜਾਈ ਲਈ ਖਤਰਾ ਹੈ, ਸਗੋਂ ਇਹ ਲੋਕਾਂ ਦੀ ਜਾਨ ਨੂੰ ਹਰ ਰੋਜ਼ ਦਾਅ ਤੇ ਲਾ ਰਿਹਾ ਹੈ। ਲੋਕ ਮੰਗ ਕਰ ਰਹੇ ਹਨ ਕਿ ਸਰਕਾਰ ਤੁਰੰਤ ਇਸ ਪੁਲ ਦੀ ਮੁਰੰਮਤ ਅਤੇ ਨਵੀਨੀਕਰਨ ਕਰਵਾਏ ਤਾਂ ਜੋ ਹੋਰ ਹਾਦਸਿਆਂ ਤੋਂ ਬਚਿਆ ਜਾ ਸਕੇ।
ਇਹ ਪੁਲ ਬਾਰੇ ਜੀ, ਇਹ ਵੇਖੋ, ਜਦੋਂ ਵੀ ਕੋਈ ਵੀਆਈਪੀ ਬੰਦਾ ਇੱਥੇ ਆਉਂਦਾ ਆ, ਇਹ ਆਪਣੇ ਪੁਲ ਦਾ ਘੁੰਡ ਕੱਢ ਕੇ ਰੱਖ ਦਿੰਦੇ ਆ, ਆਲੇ ਦੁਆਲੇ ਪਰਦੇ ਲਾ ਦਿੰਦੇ ਆ ਵੀ ਵੀਆਈਪੀ ਨੂੰ ਪਤਾ ਨਾ ਲੱਗੇ। ਇੱਥੇ ਰੋਜ਼ ਹੀ ਕੋਈ ਨਾ ਕੋਈ ਐਕਸੀਡੈਂਟ ਦਾ ਕਾਰਨ ਜਿਹੜਾ ਬਣਿਆ ਰਹਿੰਦਾ ਵਾ। ਇਹ ਆਪਣੇ ਰਮਦਾਸ ਐਮਐਲਏ ਨੂੰ ਵੀ ਐ ਦੀ ਕਈ ਵਾਰ ਲੰਘਦਾ, ਉਹਨਾਂ ਨੂੰ ਵੀ ਪਤਾ ਵੀ ਪੁਲ ਦਾ ਕੀ ਹਾਲ ਹੋ ਰਿਹਾ। ਆਉਂਦੇ ਜਾਂਦੇ ਲੋਕਾਂ ਦਾ ਮਤਲਬ ਕਿ ਬਹੁਤ ਜ਼ਿਆਦਾ ਬੁਰਾ ਹਾਲ ਹੈ, ਐਕਸੀਡੈਂਟ ਰੋਜ਼ ਕੋਈ ਨਾ ਕੋਈ ਹੋਇਆ ਰਹਿੰਦਾ ਇੱਥੇ ਪੁਲ ਤੇ। ਇਹ ਜੀ ਵੇਖੋ, ਕਦੇ ਕਦੇ ਹੋਇਆ ਕਿ 6 ਮਹੀਨਿਆਂ ਬਾਅਦ ਇੱਕ ਅੱਧਾ ਟਰੱਕ ਵਿੱਚ ਸੀਮਿੰਟ ਦਾ, ਕੰਕਰੀਟ ਦਾ ਸੁੱਟ ਜਾਂਦੇ ਆ ਤੇ ਉਹਦਾ ਪਤਾ ਪਤਾ ਲੱਗਦਾ ਨਹੀਂ ਕੀ ਕਰਦੇ ਕੀ ਨਹੀਂ ਕਰਦੇ। ਪੁਲ ਦੀ ਜਿਹੜਾ ਕਈ ਸਾਲਾਂ ਤੋਂ ਜਿਹੜਾ ਕੰਮ ਲਟਕਿਆ ਪਿਆ, ਇਹ ਸਰਕਾਰ ਦੀ ਹੁਣ ਲਾਪਰਵਾਹੀ ਗਿਣੀ ਜਾਊਗੀ ਜਾਂ ਇਸ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਇਹ ਖਾਸ ਮਾਰਗ ਰਾਮ ਤੀਰਥ ਰੋਡ ਆ, ਜਿਹੜਾ ਕਿ ਵੀਆਈਪੀ ਆਉਂਦੇ ਆ ਇੱਥੇ, ਆਪਣੀ ਖਾਨਾ ਪੂਰਤੀ ਕਰਕੇ ਪੂਰੀ ਚੱਲ ਜਾਂਦੇ ਆ। ਇਹ ਸੱਚੇ ਦਿਲੋਂ ਮੱਥਾ ਟੇਕਣ ਨਹੀਂ ਆਉਂਦੇ, ਇਹ ਸਿਰਫ ਇੱਕ ਲੋਕ ਵਿਖਾਵਾ ਕਰਨ ਵਾਸਤੇ ਆਉਂਦੇ ਆ। ਇਹਨਾਂ ਨੂੰ ਰਾਹ ਦੇ ਵਿੱਚ ਰਸਤਾ ਨਹੀਂ ਦਿਖਾਈ ਦਿੰਦਾ, ਪੁਲ ਨਹੀਂ ਨਜ਼ਰ ਆਉਂਦਾ ਇਹਨਾਂ ਨੂੰ, ਉਦੋਂ ਇਹਨਾਂ ਦੇ ਆਲੇ ਦੁਆਲੇ ਪਰਦੇ ਲਾ ਦਿੱਤੇ ਜਾਂਦੇ ਆ। ਇਹ ਕਰਕੇ ਇਹ ਸਰਕਾਰ ਨੂੰ ਇਹੋ ਹੀ ਆ ਵੀ ਆ ਪੁਲ ਵੱਲ ਧਿਆਨ ਦਿੱਤਾ ਜਾਵੇ ਤੇ ਇਹਨੂੰ ਖਾਸ ਕਰਕੇ ਇਹਦਾ ਮਤਲਬ ਕਿ ਠੀਕ ਮੁਰੰਮਤ ਕੀਤੀ ਜਾਵੇ ਇਹਦੀ ਤੇ ਵੱਡਾ ਕੀਤਾ ਜਾਵੇ।
ਪੁਲ ਨਹੀਂ ਬਣਨ ਦਿਆ, ਹੁਣ ਸਰਕਾਰਾਂ ਦੀ ਕਮੀ ਹੈ। ਆ ਔਜਲਾ ਸਾਹਿਬ ਕਿੰਨੀ ਵਾਰੀ ਬਣੇ ਨੇ, ਐਮਐਲਏ, ਐਮਪੀ ਬਣੇ ਨੇ, ਉਹਨਾਂ ਨੇ ਹਾਲੇ ਤੱਕ ਤੇ ਕੁਝ ਕੀਤਾ ਨਹੀਂਗਾ। ਤੇ ਸਾਡੇ ਭਗਵੰਤ ਮਾਨ ਸਾਹਿਬ ਇੱਧਰ ਕਦੀ ਧਿਆਨ ਹੀ ਨਹੀਂ ਦੇਂਦੇ। ਸਾਡੇ ਡਾਕਟਰ ਸਾਹਿਬ ਨੂੰ ਚਾਹੀਦਾ ਕਿ ਥੋੜਾ ਜਿਹਾ ਇੱਧਰ ਥੋੜਾ ਜਿਹਾ ਵਿਕਾਸ ਵਿਕੂਸ ਕਰਨ ਕਿ ਜਿਹੜਾ ਕਿ ਆ ਕਿਸ਼ਤਾਂ ਨਾਲ ਜੀ, ਇਹਦੀ ਅੱਧੀਆਂ ਕੁ ਕਿਸ਼ਤਾਂ ਭਰੀਆਂ ਹੋਣੀਆਂ ਨੇ, ਓਨਾ ਕੁ ਬਣ ਗਿਆ ਵਾ ਤੇ ਬਾਕੀ ਹਲੇ ਅੱਧਾ ਕੁ ਕਿਸ਼ਤਾਂ ਰਹਿ ਗਈਆਂ, ਹਲੇ ਨਹੀਂ ਹੋਈਆਂ ਹੋਣੀਆਂ।
ਕਿਸ਼ਤਾਂ ਨਾਲ ਬਣਦਾ ਪੁਲ?
ਉਹ ਵੀ ਪਤਾ ਨਹੀਂ ਉਹ ਕਿੰਨਾ ਕੁ ਲਾਇਆ, ਸਲਾਬਾ ਸਲੂਬਾ ਹੀ ਲਾਇਆ ਕਿ ਕਿੰਨਾ ਕੁ ਲਾਇਆ, ਹਲੇ ਉਹ ਵੀ ਨਹੀਂ ਪਤਾ ਸਾਨੂੰ।
ਤੇ ਬਿਲਕੁਲ ਬਣਨਾ ਚਾਹੀਦਾ ਵਾ।
ਬਣਨਾ ਚਾਹੀਦਾ ਜੀ, ਇੱਥੇ ਜਿੰਨੇ ਵਿਕਾਸ ਹੋ ਰਿਹਾ ਓਨਾ ਕੁ ਤੇ ਬਣਨਾ ਚਾਹੀਦਾ ਹੀ ਆ। ਥੋੜਾ ਧਿਆਨ ਦੇਣਾ ਚਾਹੀਦਾ ਇੱਧਰ, ਕਿਉਂਕਿ ਰਾਮ ਤੀਰਥ ਦਾ ਮੰਦਿਰ ਵੀ ਇੱਧਰ ਹੀ ਆ।
ਹਾਂ, ਬਿਲਕੁਲ।
ਥੋੜਾ ਜਿਹਾ ਵਿਕਾਸ ਹੋਣਾ ਚਾਹੀਦਾ।
ਪਿੰਡ ਮਾਹਲ ਵਿਖੇ ਸਥਿਤ ਗੰਦੇ ਨਾਲੇ ਦਾ ਜਿਹੜਾ ਪੁਲ ਹੈ, ਉਹ ਪਿਛਲੇ 7 ਸਾਲਾਂ ਤੋਂ ਨਹੀਂ ਬਣ ਪਾ ਰਿਹਾ। ਕਈ ਅਧਿਕਾਰੀ ਆਉਂਦੇ ਨੇ, ਜਾਇਜ਼ਾ ਲੈ ਕੇ ਚਲੇ ਜਾਂਦੇ ਨੇ। ਆਏ ਦਿਨ ਉੱਥੇ ਹਾਦਸੇ ਹੋ ਰਹੇ ਨੇ। ਇਹ ਜਿਹੜਾ ਪੁਲ ਹੈ, ਇਹ ਪਿੰਡਾਂ ਨੂੰ ਸ਼ਹਿਰ ਦੇ ਨਾਲ ਜੋੜਦਾ ਹੈ, ਪਰ ਇਸ ਵੱਲ ਕਿਸੇ ਦਾ ਧਿਆਨ ਨਹੀਂ ਹੈ। ਇਸ ਰੋਡ ਤੇ ਇੱਕ ਤੀਰਥ ਸਥਲ ਹੈ ਜੋ ਕਿ ਬਹੁਤ ਹੀ ਇਤਿਹਾਸਿਕ ਹੈ, ਪਰ ਫਿਰ ਵੀ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸ਼ਾਇਦ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਹੈ। ਸੋ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਪੁਲ ਦਾ ਨਿਰਮਾਣ ਕਰਵਾਇਆ ਜਾਵੇ ਤੇ ਲੋਕਾਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਨੇ ਬਚਾਈਆਂ ਜਾਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।